ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਵਿੱਚ ਝਪਟ ਮਾਰ ਨੇ ਕੀਤੀ ਗੰਦੀ ਕਰਤੂਤ। ਤੁਸੀਂ ਦੇਖਦੇ ਪਏ ਹੋ ਕਿ ਝਪਟ ਮਾਰ ਨੇ ਵਾਲੀਆਂ ਤਾਂ ਲਾਈਆਂ ਲਾਈਆਂ, ਨਾਲ ਹੀ ਮਹਿਲਾ ਦਾ ਪਾੜ ਦਿੱਤਾ ਕੰਨ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਬਬਤਾ ਨਾਮ ਦੀ ਆਂਗਣਵਾੜੀ ਵਰਕਰ ਆਪਣੇ ਬੇਟੇ ਨਾਲ ਸਕੂਟਰੀ ਤੇ ਪਿੱਛੇ ਬੈਠ ਕੇ ਬਟਾਲਾ ਰੋਡ ਤੇ ਕਿਸੇ ਮਰੀਜ਼ ਨੂੰ ਦੇਖਣ ਜਾ ਰਹੀ ਸੀ ਕਿ ਪਿੱਛੋਂ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਆਇਆ ਤੇ ਉਸ ਦੇ ਕੰਨ ਤੇ ਝਪੱਟਾ ਮਾਰ ਕੇ ਕੰਨ 'ਚੋਂ ਵਾਲੀ ਲਾਹ ਲਈ। ਵਾਲੀ ਲਾਹੁੰਦੇ ਸਮੇਂ ਜਦੋਂ ਨੌਜਵਾਨ ਨੇ ਵਾਲੀ ਖਿੱਚੀ ਤਾਂ ਬਬਤਾ ਦਾ ਕੰਨ ਵੀ ਪਾਟ ਗਿਆ, ਜਿਸ ਤੇ ਸੱਤ ਟਾਂਕੇ ਲੱਗੇ ਹਨ। ਬਬਤਾ ਦੇ ਚੌਦਾਂ ਸਾਲਾਂ ਬੇਟੇ ਨੇ ਝਪਟ ਮਾਰ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਕਾਬੂ ਨਹੀਂ ਆਇਆ ਤੇ ਮਾਂ ਨੇ ਉਸ ਨੂੰ ਪਿੱਛੇ ਹੀ ਮੋੜ ਲਿਆ ਤਾਂ ਕਿ ਬੱਚੇ ਦੇ ਨਾਲ ਕੋਈ ਅਣਹੋਣੀ ਨਾ ਹੋ ਜਾਵੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਕਿੰਨੀਆਂ ਜ਼ਿਆਦਾ ਖਤਰਨਾਕ ਨੇ, ਜਿਹਦੇ ਵਿੱਚ ਝਪਟ ਮਾਰ ਨੇ ਇਹ ਗੰਦੀ ਕਰਤੂਤ ਕਰਕੇ ਨਾਲੇ ਤਾਂ ਵਾਲੀਆਂ ਲਾਹ ਲਈਆਂ, ਨਾਲੇ ਕੰਨ ਵੀ ਪਾੜ ਦਿੱਤਾ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਬਹੁਤ ਵਾਰ ਪਹਿਲਾਂ ਵੀ ਦੇਖਣ ਨੂੰ ਮਿਲੀਆਂ ਨੇ। ਇਹਨਾਂ ਘਟਨਾਵਾਂ ਨੂੰ ਜ਼ਿਕਰਯੋਗ ਹੈ ਕਿ ਨੱਥ ਪਾਉਣੀ ਚਾਹੀਦੀ ਹੈ ਤੇ ਇਹੋ ਜਿਹੇ ਗੰਦੇ ਅਨਸਰਾਂ ਨੂੰ ਫੜ ਕੇ ਜਿਹੜਾ ਆ ਉਹ ਸਜ਼ਾ ਦੇਣੀ ਚਾਹੀਦੀ ਹੈ। ਤਸਵੀਰਾਂ ਦੇਖਦੇ ਹੋ ਤੁਸੀਂ DPC Punjabi ਤੇ ਬਣੇ ਰਹੋ ਇਸੇ ਤਰ੍ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ।
ਪੂਰੀ ਗੱਲ ਦੱਸੋ, ਪਹਿਲੇ ਆਪਣਾ ਨਾਮ ਦੱਸੋ, ਫਿਰ ਪੂਰੀ ਗੱਲ ਦੱਸੋ।
ਅਹ ਮੇਰਾ ਨਾਮ ਪਾਰਸ ਜੀ ਤੇ ਆਪਾਂ ਦੋਨੇ ਸਕੂਟੀ 'ਤੇ ਜਾ ਰਹੇ ਸੀ ਤੇ ਪਿੱਛੋਂ ਦੀ ਕੋਈ ਲੜਕਾ ਹੀ ਇੱਕ ਤੇ ਆਇਆ ਤੇ ਪਿੱਛੋਂ ਪਤਾ ਨਹੀਂ ਲੱਗਿਆ ਕਿ ਉਹ ਵਾਲੀ ਖੋਹ ਕੇ ਅੱਗੇ ਨੂੰ ਚਲੇ ਗਏ।
ਹੂੰ ਮੋਟਰਸਾਈਕਲ ਦੇਖਿਆ ਕਿਹੜਾ ਹੈ?
ਹਾਂਜੀ।
ਕਿਹੜਾ ਹੈ?
ਅਹ ਸਪਲੈਂਡਰ ਹੀ, ਸਿਲਵਰ ਰੰਗ ਦਾ।
ਸਿਲਵਰ ਕਲਰ ਦਾ।
ਹਾਂਜੀ।
ਮੁੰਡੇ ਦੀ ਪਹਿਚਾਣ ਹੋ ਸਕਦੀ ਹੈ ਜੇ ਦੇਖਣ ਦੁਬਾਰਾ ਤੋਂ?
ਹਾਂਜੀ ਹਾਂਜੀ ਹਾਂਜੀ।
ਕਰ ਲਿਆ? ਕਿੱਦਾਂ ਦਾ ਹੁਲੀਆ ਸੀ ਉਹਦਾ?
ਤਾਂ ਪਤਾ ਨਹੀਂ ਨਹੀਂ ਕਿ ਥੋੜ੍ਹੀ ਬਹੁਤੀ ਪਛਾਣ ਸੀ, ਇੰਨੀ ਨਹੀਂ।
ਪਛਾਣ ਤਾਂ ਫਿਰ ਹੋਣੀ ਹੈ, ਪਛਾਣ ਤੇ ਹੋਣੀ ਨਹੀਂ ਉਹਦੀ।
ਫੇਸ ਵਗੈਰਾ ਨਹੀਂ ਦੇਖਿਆ ਮਤਲਬ?
ਨਹੀਂ, ਫੇਸ ਦੇਖਿਆ ਨਹੀਂ।
ਹੂੰ।
ਮੋਨਾ ਹੀ ਸਰਦਾਰ?
ਮੋਨਾ ਹੀ।
ਦਾੜੀ ਰੱਖੀ?
ਨਹੀਂ ਨਹੀਂ।
ਕੀ ਹੋਇਆ ਕਿ ਫਿਰ ਡਿੱਗ ਗਏ ਹੀ ਮੰਮੀ?
ਨਹੀਂ ਨਹੀਂ, ਉੱਤਰ ਹੀ ਗਈ।
ਹਾਂ। ਤੂੰ ਪਿੱਛਾ ਕਰਨ ਦੀ ਵੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ।
ਤੇ ਕਾਬੂ ਨਹੀਂ ਆਇਆ ਫਿਰ?
ਨਹੀਂ।
ਮੇਰਾ ਨਾਮ ਬਬੀਤਾ, ਮੈਂ ਆਸ਼ਾ ਵਰਕਰ ਸਿਵਲ ਹਸਪੀਟਲ। ਇਹ ਘਟਨਾ ਪਰਸੋਂ ਰਾਤ ਦੀ ਹੈ, ਸ਼ਾਮ ਸਾਢੇ ਸੱਤ ਵਜੇ ਦੀ। ਮੈਂ ਤੇ ਮੇਰਾ ਬੇਟਾ ਜਾ ਰਹੇ ਸੀ ਬਟਾਲਾ ਰੋਡ ਤੇ ਵਿਸ਼ਾਲ ਮੇਗਾ ਮਾਰਟ ਤੋਂ ਥੋੜਾ ਜਿਹਾ ਹੀ ਅੱਗੇ ਹੀ ਸਾਡੀ ਵਿਜ਼ਿਟ ਹੁੰਦੀ ਹੈ। ਡਿਲੀਵਰੀ ਤੋਂ ਬਾਅਦ ਅਸੀਂ ਜਾਣਾ ਹੁੰਦਾ ਪੇਸ਼ੈਂਟ ਦੇ ਘਰ ਤੇ ਵਿਜ਼ਿਟ ਕਰਨ ਜਾ ਰਹੇ ਸੀਗੇ ਤੇ ਪਿੱਛੋਂ ਹੀ ਕੋਈ ਮੋਟਰਸਾਈਕਲ ਤੇ ਸਵਾਰ ਹੀ, ਇਕੱਲਾ ਹੀ ਸੀਗਾ ਬੰਦਾ, ਤੇ ਪਿੱਛੋਂ ਹੀ ਉਹਨੇ ਹੱਥ ਪਾਇਆ। ਜਿੱਦਾਂ ਹੀ ਕੰਨ ਨੂੰ ਹੱਥ ਪਾਇਆ ਤੇ ਮੈਂ ਹਜੇ ਏਦਾਂ ਮੁੜ ਕੇ ਦੇਖਣ ਲੱਗੀ ਆ ਤੇ ਉਨੀ ਦੇਰ ਨੂੰ ਉਹਦੇ ਹੱਥ 'ਚ ਕੋਈ ਬਲੇਡ ਬਲੂਡ ਸੀ, ਉਹਨੇ ਕੱਟ ਹੀ ਮਾਰੇ, ਮਤਲਬ ਕੰਨ ਦਾ ਥੋੜਾ ਜਿਹਾ ਪੀਸ ਹੀ ਵਿੱਚੋਂ ਨਿਕਲ ਗਿਆ, ਮਤਲਬ ਤੇ ਉਹ ਪਤਾ ਨਹੀਂ ਲੱਗਾ ਕਿੱਥੇ ਨਿਕਲ ਗਿਆ।
ਤੁਸੀਂ ਸਕੂਟੀ ਤੇ ਹੀ ਚਲਾ ਕੌਣ ਰਿਹਾ ਸੀ? ਤੁਸੀਂ ਪਿੱਛੇ ਸੀ?
ਬੇ ਹਾਂਜੀ, ਮੈਂ ਪਿੱਛੇ ਬੈਠੀ, ਮੇਰਾ ਬੇਟਾ ਚਲਾ ਰਿਹਾ ਸੀ।
ਕਿੰਨੀ ਉਮਰ ਉਹਦੀ?
ਉਹਦੀ ਉਮਰ ਹੈਗੀ ਹੈ ਚੌਦਾਂ ਸਾਲ।
ਤੇ ਲੜਕੇ ਦਾ ਹੁਲੀਆ ਕਿੱਦਾਂ ਦਾ ਸੀ ਜਿਹੜਾ ਲਾ ਕੇ ਲੱਗੇ ਹੋਇਆ?
ਦੇਖਿਆ ਹੀ ਨਹੀਂ ਕੁਛ ਵੀ, ਮਤਲਬ ਪਿੱਛੋਂ ਹੀ ਆਏ ਨਾ, ਥੋੜਾ ਜਿਹਾ ਉੱਥੇ ਲਾਈਟ ਨਹੀਂ ਹੈਗੀ।
ਲਾਗੇ ਕੋਈ ਨਹੀਂ ਹੈਗਾ?
ਨਹੀਂ, ਕੋਈ ਨਹੀਂ ਹੈ।
ਕਿਹੜੇ ਏਰੀਏ ਦੀ ਗੱਲ ਹੈ?
ਇਹ ਬਟਾਲਾ ਰੋਡ, ਵਿਸ਼ਾਲ ਤੋਂ ਥੋੜਾ ਜਿਹਾ ਅੱਗੇ।
ਤੇ ਪਿੱਛਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨਾਲ?
ਨਹੀਂ, ਮੇਰਾ ਬੇਟਾ ਉਦਾਂ, ਮੈਂ ਸਕੂਟੀ ਹੌਲੀ ਸੀ, ਮੈਂ ਉੱਤਰ ਗਈ ਚਲਦੀ ਸਕੂਟੀ ਤੋਂ, ਮੇਰਾ ਬੇਟਾ ਬਹੁਤ ਦੂਰ ਤੱਕ ਗਿਆ। ਮੈਂ ਉਹਨੂੰ ਆਵਾਜ਼ ਦੇ ਲਈ ਕਿਉਂਕਿ ਡਰ ਜਿਹਾ ਪੈ ਗਿਆ ਵੀ ਕੋਈ ਚੀਜ਼ ਨਾ ਕੋਈ ਹੋਰ ਮਾਰ ਦੇ ਉਹਦੇ ਤੇ।
ਹਮ। ਕਿੰਨੀ ਕੁ ਸੱਟ ਲੱਗੀ ਹੈ?
ਸੱਟ ਤੇ ਹੈ ਹੀ, ਮਤਲਬ ਛੇ ਸੱਤ ਟਾਂਕੇ ਲੱਗ ਗਏ ਜੀ ਕੰਨ ਤੇ।
ਹਮ। ਤੇ ਤੁਸੀਂ ਡਿੱਗ ਗਏ ਸੀ ਫਿਰ ਸਕੂਟੀ ਤੋਂ?
ਨਹੀਂ, ਡਿੱਗੀ ਨਹੀਂ ਮੈਂ, ਮਤਲਬ ਕਿਉਂਕਿ ਇਹ ਸਕੂਟੀ ਪਹਿਲਾਂ ਹੀ ਸਲੋ ਕੀਤੀ ਹੋਈ ਸੀ ਵੀ ਉਹ ਥੋੜਾ ਰੋਡ ਖਰਾਬ ਸੀਗਾ।
ਕੰਪਲੇਂਟ ਲਿਖਾਈ ਹੈ?
ਹਾਂਜੀ, ਕੰਪਲੇਨ ਕਰਵਾਤੀ ਹੈ। ਉਹਨਾਂ ਨੇ ਕਿਹਾ ਵਾ ਕਿ ਉਹ ਸੀਸੀਟੀਵੀ ਕੈਮਰੇ ਚੈੱਕ ਕਰਨਗੇ ਉੱਥੇ ਹੁਣ ਤੇ ਫਿਰ ਦੇਖਣਗੇ।
ਲੜਕੇ ਨੇ ਮੂੰਹ ਵਗੈਰਾ ਬੰਨੇ ਦਾ ਸੀ ਕਿ ਨਹੀਂ?
ਮੈਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ, ਮਤਲਬ ਦੇਖਿਆ ਹੀ ਨਹੀਂ ਮੈਂ, ਹਨੇਰਾ ਹੀ ਹੋ ਗਿਆ ਅੱਖਾਂ ਅੱਗੇ।